ਸਾਡੇ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਹੈ। ਇਸ ਉਪਰਾਲੇ ਨਾਲ ਸਾਡੇ ਪਿੰਡ ਦੇ ਵਿੱਚ ਲਾਇਬ੍ਰੇਰੀ ਤਿਆਰ ਹੋਈ ਹੈ, ਜੋ ਕਿ ਸਾਡੇ ਸਕੂਲ ਦੇ ਨਜ਼ਦੀਕ ਹੈ ਅਤੇ ਬੱਚੇ ਸਾਂਝ ਸਵੇਰ ਸਾਰੇ ਬੱਚੇ ਇੱਥੇ ਆਪਣੀ ਸਿੱਖਿਆ ਪ੍ਰਾਪਤ ਕਰਕੇ ਅਤੇ ਬੁੱਕਾਂ ਪੜ੍ਹ ਕੇ ਜਾਂਦੇ ਨੇ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਮੈਂ ਸਰਕਾਰੀ ਹਾਈ ਸਕੂਲ ਦੇਵੀ ਨਗਰ ਬਰਾਵਾਂ ਵਿੱਚ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਸੁਪਨਾ ਫਲਾਇੰਗ ਆਫਿਸਰ ਬਣਨਾ ਹੈ ਅਤੇ ਮੈਂ ਐਨ ਡੀ ਏ ਦੀ ਤਿਆਰੀ ਹੁਣੀ ਤੋਂ ਸ਼ੁਰੂ ਕਰ ਦਿੱਤੀ ਹੈ, ਪਰ ਸਾਡੇ ਪਿੰਡ ਵਿੱਚ ਵਾਈਫਾਈ ਦੀ ਸਮੱਸਿਆ ਸੀ, ਜਿਸ ਕਰਕੇ ਮੈਂ ਔਨਲਾਈਨ ਸਟੱਡੀ ਨਹੀਂ ਕਰ ਸਕਦਾ ਸੀ। ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੇ ਪਿੰਡ ਵਿੱਚ ਇੱਕ ਲਾਇਬ੍ਰੇਰੀ ਖੋਲ੍ਹੀ ਹੈ, ਜਿਸ ਵਿੱਚ ਵਾਈਫਾਈ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਅਤੇ ਮੈਂ ਇੱਥੇ ਬੈਠ ਕੇ ਔਨਲਾਈਨ ਸਟੱਡੀ ਕਰ ਸਕਦਾ ਹਾਂ ਅਤੇ ਮੇਰੇ ਨਾਲ ਦੇ ਵਿਦਿਆਰਥੀ ਵੀ ਇੱਥੇ ਬੈਠ ਕੇ ਔਨਲਾਈਨ ਸਟੱਡੀ ਕਰਦੇ ਹਨ। ਇੱਥੇ ਐਨ ਡੀ ਏ ਦੀ ਕਿਤਾਬਾਂ ਦੀ ਪੂਰਾ ਪ੍ਰਬੰਧ ਕੀਤਾ ਗਿਆ ਹੈ।
ਬੱਚੇ ਜੋ ਕਿ ਇੱਥੇ ਪਿੰਡ ਪੜ੍ਹਨਗੇ ਤਾਂ ਮੇਰੇ ਪਿੰਡ ਦਾ ਨਾਂ ਰੋਸ਼ਨ ਕਰਨਗੇ ਅਤੇ ਹੋਰ ਬੁਲੰਦੀਆਂ 'ਤੇ ਜਾਣਗੇ ਅਤੇ ਨਸ਼ਿਆਂ ਤੋਂ ਦੂਰ ਰਹਿਣਗੇ। ਨਸ਼ੇ ਤੋਂ ਦੂਰ ਰਹਿਣ ਕਰਕੇ ਸਾਡੇ ਪਿੰਡ ਦੇ ਵਿੱਚ ਵਧੀਆ ਮਾਹੌਲ ਬਣੇਗਾ।
ਮੇਰਾ ਨਾਮ ਨਵਦੀਪ ਕੌਰ ਹੈ। ਮੈਂ ਸਰਕਾਰੀ ਹਾਈ ਸਕੂਲ ਦੇਵੀ ਨਗਰ ਰਾਮ ਵਿੱਚ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰਾ ਏਮ ਆਈ ਪੀ ਐਸ ਅਫਸਰ ਬਣਨਾ ਹੈ। ਮੈਂ ਆਈ ਪੀ ਐਸ ਅਫਸਰ ਬਣਨ ਦੀ ਤਿਆਰੀ ਆਪਣੀ ਪਿੰਡ ਦੀ ਲਾਇਬ੍ਰੇਰੀ ਵਿੱਚ ਆ ਕੇ ਕਰਦੀ ਹਾਂ। ਮੇਰੇ ਜਿਹੇ ਕਈ ਵਿਦਿਆਰਥੀ ਇੱਥੇ ਆ ਕੇ ਆਪਣਾ ਸੁਪਨਾ ਸਵੀਕਾਰ ਕਰਨ ਦੀ ਇੱਛਾ ਰੱਖਦੇ ਹਨ।
ਸਿੱਖ ਇਤਿਹਾਸ ਬਾਰੇ ਵੀ ਇਹਦੇ ਵਿੱਚ ਬੁੱਕਾਂ ਪਈਆਂ ਨੇ, ਜੋ ਕਿ ਬਹੁਤ ਹੀ ਇਤਿਹਾਸ ਬਾਰੇ ਬੱਚਿਆਂ ਨੂੰ ਨਹੀਂ ਪਤਾ ਹੈਗਾ ਸੀਗਾ, ਉਹ ਵੀ ਪਤਾ ਲੱਗਿਆ। ਅਤੇ ਮੈਂ ਇਸ ਦੇ ਨਾਲ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਉਪਰਾਲਾ ਕੀਤਾ ਅਤੇ ਸਾਡੇ ਪਿੰਡ ਨੂੰ ਬਹੁਤ ਹੀ ਵਧੀਆ ਸਹੂਲਤ ਮਿਲੀ ਆ। ਮੈਂ ਆਪਣੀ ਪੰਚਾਇਤ ਵੱਲੋਂ ਵੀ ਅਤੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਵੀ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਲਾਇਬ੍ਰੇਰੀ ਵਿੱਚ ਕਈ ਤਰ੍ਹਾਂ ਦੀਆਂ ਕਿਤਾਬਾਂ ਹਨ, ਜੋ ਕਿ ਸਾਡੀ ਪੜ੍ਹਾਈ ਵਿੱਚ ਵਾਧਾ ਕਰਦੀਆਂ ਹਨ। ਮੈਂ ਸਾਡੇ ਪਿੰਡ ਵਿੱਚ ਇਹ ਲਾਇਬ੍ਰੇਰੀ ਬਣਾਉਣ 'ਤੇ ਪੰਜਾਬ ਸਰਕਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਮੈਂ ਇਸ ਚੰਗੇ ਉਪਰਾਲੇ 'ਤੇ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।